ਪੰਜਾਬੀਆਂ ਦਾ ਮਾਣ।
ਉਹ ਜਿੰਦਾਬਾਦ ਕਿ ਮੈਂ ਕੰਨ ਤੇ ਛੱਡੂ ਤੇਰੇ।
ਜਿਹੜੇ ਨੌਜਵਾਨ ਬਣਾਉਣਾ ਚਾਹੁੰਦੇ ਨਾ ਆਪਣਾ ਕੈਰੀਅਰ, ਉਹ ਕੋਸ਼ਿਸ਼ ਕਰਨ ਅੱਛਾ ਪ੍ਰੋਫਾਈਲ ਬਣਾ ਕੇ ਅੱਛੇ ਲੋਕਾਂ ਨਾਲ ਮੁਲਾਕਾਤ ਕਰਨ।
ਜੀ।
ਜੇ ਤੁਸੀਂ ਕੋਈ ਚੰਗਾ ਮਕਾਮ ਪਾਉਣਾ ਜ਼ਿੰਦਗੀ, ਫਿਰ ਉਹਦੇ ਲਈ ਸਬਰ ਤੇ ਸੰਯਮ ਬਹੁਤ ਜ਼ਰੂਰੀ ਹੈ।
ਬਿਲਕੁਲ।
ਜਿਹੜੇ ਨੌਜਵਾਨ ਬਣਾਉਣਾ ਚਾਹੁੰਦੇ ਨਾ ਆਪਣਾ ਕੈਰੀਅਰ, ਉਹ ਕੋਸ਼ਿਸ਼ ਕਰਨ ਅੱਛਾ ਪ੍ਰੋਫਾਈਲ ਬਣਾ ਕੇ ਅੱਛੇ ਲੋਕਾਂ ਨਾਲ ਮੁਲਾਕਾਤ ਕਰਨ।
ਜੀ।
ਇੰਟਰਨੈਟ 'ਤੇ ਮੈਂ ਦੇਖਦਾ ਕਈ ਵਾਰੀ ਬਹੁਤ ਬੰਦੇ ਬਹੁਤ ਭੰਡੀ ਕਰਦੇ ਹੈ, ਜਾਂ ਤਾਂ ਉਹ ਅਸਫਲ ਹੋ ਜਾਂਦੇ ਹੈ, ਸ਼ਾਇਦ ਤਾਂ ਕਰਦੇ ਹੈ, ਜਾਂ ਫਿਰ ਉਹਨਾਂ ਦੀਆਂ ਹਰਕਤਾਂ ਇਸ ਕਦਰ ਹੁੰਦੀਆਂ ਕਿ ਉਹ ਆਊਟ ਹੋ ਜਾਂਦੇ ਹੈ। ਨਹੀਂ ਤਾਂ ਕਿਸੇ ਵੀ ਕਿੱਤੇ 'ਚ ਜੇ ਤੁਸੀਂ ਅੱਛਾ ਕੰਮ ਜਾਣਦੇ ਹੋ ਜਾਂ ਕਰਦੇ ਹੋ ਜਾਂ ਤੁਸੀਂ ਇਮਾਨਦਾਰ ਹੋ ਤੇ ਤੁਹਾਨੂੰ ਕੰਮ ਮਿਲਦਾ। ਜੇ ਤੁਹਾਡਾ ਕੰਮ ਰਿਪੀਟ ਨਹੀਂ ਹੋ ਰਿਹਾ ਅੱਛੇ ਹੋਣ ਦੇ ਬਾਵਜੂਦ, ਤਾਂ ਤੁਸੀਂ ਆਪਣੇ ਆਪ ਦਾ ਵੀ ਮੁਲਾਂਕਣ ਕਰੋ। ਇੱਕ ਇੰਡਸਟਰੀ ਦੀ ਨਾ ਇੱਕ ਖਾਸੀਅਤ ਹੈਗੀ ਹੈ, ਜਿਹੜੇ ਚੁਗਲ ਪ੍ਰਵਿਰਤੀ ਦੇ ਲੋਕ ਹੁੰਦੇ ਆ ਨਾ, ਉਹਨਾਂ ਨੂੰ ਬਹੁਤਾ ਚਿਰ ਕੰਮ ਨਹੀਂ ਮਿਲਦਾ, ਸਮਝ ਗਏ? ਤੇ ਕੋਸ਼ਿਸ਼ ਕਰੋ ਕਿ ਜਿੱਥੇ ਕੰਮ ਕਰ ਲਿਆ, ਜਿੱਥੇ ਗੱਲ ਕਰ ਲਈ ਜਾਂ ਸੁਣ ਲਈ, ਉਹਨੂੰ ਉੱਥੇ ਹੀ ਛੱਡ ਦਿਓ, ਕਿਉਂਕਿ ਇਹ ਨਾ ਟਰੈਵਲ ਕਰਦੀ ਹੈ ਗੱਲ।
ਹੂੰ। ਜੀ ਜੀ।
ਤੁਸੀਂ ਕੁਛ ਵੀ ਬੋਲੋਗੇ, ਕਦੇ ਨਾ ਕਦੇ ਇੱਕ ਦੂਜੇ ਨੂੰ ਖਬਰ ਹੋ ਜਾਂਦੀ ਹੈ।
ਜੀ।
ਸੋ ਇਹ ਹੋ ਨਹੀਂ ਸਕਦਾ ਕਿ ਅੱਛੇ ਆਰਟਿਸਟ ਨੂੰ ਕੰਮ ਨਾ ਮਿਲੇ, ਮੈਂ ਨਹੀਂ ਮੰਨਦਾ।
ਜੀ।
ਅਸੀਂ ਪਹਿਲਾਂ ਹਾਸ਼ਰ ਬਣਾਈ ਸੀ ਤੇ ਮੈਂ ਉਹਦੇ 'ਚ ਕਿੰਨੇ ਬੰਦਿਆਂ ਨੂੰ ਕੰਮ ਦਿੱਤਾ, ਸਾਰੇ ਨਵੇਂ ਸੀ। ਫਿਰ ਹਾਸ਼ਰ ਤੋਂ ਬਾਅਦ ਏਕਮ ਆਈ, ਉਹਦੇ 'ਚ ਕੋਈ ਰਿਪੀਟ ਸੀ? ਸਾਰੇ ਨਵੇਂ ਸੀ।
ਨਵੇਂ ਸੀ।
ਫਿਰ ਦੇਸੀ ਰੋਮੀਓ, ਫਿਰ ਹਿਟਲਰ, ਸਾਰਿਆਂ 'ਚ ਨਵੇਂ, ਬਾਅਦ 'ਚ ਫਿਰ ਅਲੱਗ, ਵਣਜਾਰਾ 'ਚ ਅਲੱਗ, ਇਸ ਫਿਲਮ 'ਚ ਫਿਰ ਸਾਰੇ ਅਲੱਗ। ਸੋ ਕੋਸ਼ਿਸ਼ ਇਹ ਹੈ ਵੀ ਨਵੇਂ ਬੱਚਿਆਂ ਨੂੰ ਪਹਿਲਾਂ ਤਾਂ ਆਪਦੇ ਆਪ ਨੂੰ ਸੱਚੀ ਸੁੱਚੀ ਉਹਦੇ 'ਚ ਢਾਲ ਲਓ ਔਰ ਹਾਰਡ ਵਰਕ ਕਰੋ। ਕੋਈ ਵੀ ਅੱਛਾ ਆਰਟਿਸਟ ਤੁਹਾਡੀ ਨਜ਼ਰ 'ਚ ਹੈ ਜਾਂ ਤੁਹਾਨੂੰ ਜਾਣਦਾ ਹੈ, ਤਾਂ ਤੁਹਾਨੂੰ ਲੱਗਦਾ ਹੈ ਕਿ ਕਿਸੇ ਰੋਲ ਦੇ ਕਾਬਲ ਹੈ, ਜਦੋਂ ਵੀ ਅਸੀਂ ਕੋਈ ਫਿਲਮ ਬਣਾਵਾਂਗੇ ਸਾਨੂੰ ਜ਼ਰੂਰ ਬਣਾ ਦਿਓ। ਅੱਛੇ ਆਰਟਿਸਟਾਂ ਦੇ ਦਰਵਾਜ਼ੇ ਖੁੱਲ੍ਹੇ ਹੈ, ਲੜਕਾ ਜਾਂ ਲੜਕੀ। ਇਹ ਬਿਨਾਂ ਰਿਆਜ਼ ਤੋਂ, ਬਿਨਾਂ ਮਿਹਨਤ ਤੋਂ ਕਈ ਵਾਰੀ ਇਸ ਤਰ੍ਹਾਂ ਦੀ ਚੀਜ਼ ਚੱਲ ਜਾਂਦੀ ਹੈ ਜਿਹੜੀ ਥੋੜ੍ਹੀ ਜਿਹੀ ਵਾਇਲੈਂਟ ਹੁੰਦੀ ਹੈ, ਜਿਹੜੀ ਜਿਹਦੇ 'ਚ ਇੱਕ ਦੂਜੇ ਨੂੰ ਉਸ ਤਰ੍ਹਾਂ ਦੀ ਲੈਂਗੁਏਜ ਹੁੰਦੀ ਹੈ, ਚੈਲੰਜ ਹੁੰਦਾ ਹੈ।
ਜੀ।
ਬਟ ਮੈਨੂੰ ਲੱਗਦਾ ਕਿ ਜੇ ਤੁਸੀਂ ਕੋਈ ਚੰਗਾ ਮਕਾਮ ਪਾਉਣਾ ਜ਼ਿੰਦਗੀ 'ਚ, ਫਿਰ ਉਹਦੇ ਲਈ ਸਬਰ ਤੇ ਸੰਯਮ ਬਹੁਤ ਜ਼ਰੂਰੀ ਹੈ।
ਬਿਲਕੁਲ।
ਔਰ ਕੋਸ਼ਿਸ਼ ਕਰੋ ਵੀ ਰਾਤੋਂ ਰਾਤ ਦੀ ਜਗ੍ਹਾ ਨਾ ਉਹ ਆਪਣੀ ਮਿਹਨਤ ਜਾਰੀ ਰੱਖੋ। ਹਾਂ, ਉਹ ਕਈ ਵਾਰੀ ਇਹ ਹੋ ਜਾਂਦਾ ਤੁਹਾਡੀ ਨਿਗਾਹ 'ਚ ਕਈ ਵਾਰੀ ਕਈ ਬੰਦੇ ਨਹੀਂ ਹੁੰਦੇ, ਬਟ ਉਹ ਬਹੁਤ ਦੇਰ ਤੋਂ ਕੰਮ ਕਰ ਰਹੇ ਹੁੰਦੇ।
ਠੀਕ ਹੈ ਸਰ। ਠੀਕ ਠੀਕ।
ਜਦੋਂ ਮੈਂ ਆਪਣਾ ਕਰੀਅਰ ਵੀ ਸ਼ੁਰੂ ਕੀਤਾ ਸੀ ਛੋਟੀ ਸਰਦਾਰਨੀ ਦੇ ਨਾਲ, ਉਸ ਟਾਈਮ ਵੀ ਮੈਨੂੰ ਫਿਲਮਾਂ ਦੇ ਆਫਰ ਜ਼ਰੂਰ ਆਏ ਸੀ, ਬਟ ਮੈਨੂੰ ਲੱਗਦਾ ਹੈ ਕਿ ਰੱਬ ਉਹੀ ਪਲਾਨ ਆਊਟ ਕਰਦਾ ਹੈ ਅ, ਜਿਹੜਾ ਪਲਾਨ ਤੁਹਾਡੇ ਲਈ ਪਰਫੈਕਟ ਹੁੰਦਾ ਹੈ।
ਅਹ ਤੇ ਇਸ ਕਰਕੇ ਆਫ ਕੋਰਸ ਬਹੁਤ ਜ਼ਿਆਦਾ ਲੱਕੀ ਫੀਲ ਕਰ ਰਹੀ ਹਾਂ, ਅਮ, ਕਿਉਂਕਿ ਸਾਡੀ ਜਿਹੜੀ ਮੂਵੀ ਹੈ, ਉਹ ਉਹਦੀ ਜਿਹੜੀ ਸਕ੍ਰਿਪਟ ਹੈਗੀ ਹੈ, ਕਹਾਣੀ ਹੈਗੀ ਹੈ, ਉਹ ਬਾਕੀ ਡਿਫਰੈਂਟ ਹੈ ਅਹ ਤੇ ਬਸ ਬਹੁ- ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰ ਰਹੀ ਹਾਂ।
ਮਾਨ ਸਾਹਿਬ ਬਾਰੇ ਸੁਣਿਆ ਸੀ ਵੀ ਬੜੀ ਨੇਚਰ ਇਹਨਾਂ ਦੀ ਗੁੱਸੇ ਵਾਲੀ ਹੈ ਤੇ ਪਹਿਲੀ ਫਿਲਮ ਕਰਦੇ ਹੋਏ ਕੋਈ ਝਿੜਕਾ ਝੁੜਕਾ ਤੇ ਪਈਆਂ ਨੇ?
ਅਰੇ ਨਾ ਨਾ, ਇਹ ਤੇ
ਮੇਰੇ ਨਾ ਪੱਚੀ ਸਾਲ ਹੋ ਗਏ ਸੱਚੀ, ਔਰ ਸਭ ਤੋਂ ਵੱਧ ਮੈਂ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦਾ ਜਦੋਂ ਦਾ ਗਾਉਣ ਲੱਗਿਆ,
ਬਿਲਕੁਲ।
ਹਾਂਜੀ
ਔਰ ਸਭ ਤੋਂ ਵੱਧ ਮੈਂ ਗ- ਡੇਰਿਆਂ ਦੇ ਖਿਲਾਫ, ਮਤਲਬ ਹਮੇਸ਼ਾ ਪੰਥ ਦੀ ਗੱਲ ਕਰਦਾ ਹੈ ਔਰ ਸਭ ਤੋਂ ਵੱਧ ਮੈਨੂੰ ਤੁਸੀਂ ਸਮੈਕੀਆ, ਗਦਾਰ, ਕਿੰਨੇ ਟਾਈਟਲ ਦਿੱਤੇ ਆ, ਗੁੱਸੇ ਵਾਲਾ, ਅੜਬ।
ਜੀ।
ਜੇ ਮੈਂ ਅੜਬ ਪੰਜਾਬੀ ਦੀ ਗੱਲ ਕਰਦਾ ਨਾ, ਤਾਂ ਪੰਜਾਬ ਦੇ ਕਰੈਕਟਰ ਨੂੰ ਦਰਸਾਉਂਦਾ ਹੈ। ਮੈਂ ਆਪਣੀ ਨਿੱਜ ਦੀ ਗੱਲ ਨਹੀਂ ਕਰਦਾ।
ਜੀ।
ਨਿੱਜ ਦੀਆਂ ਗੱਲਾਂ ਮੈਂ ਕਰ ਸਕਦਾ ਕਿਉਂਕਿ ਅਸੀਂ ਉਸ ਤਰ੍ਹਾਂ ਦੀ ਜ਼ਿੰਦਗੀ ਚ ਲੰਘੇ ਹਾਂ, ਗੱਪਾਂ ਨਹੀਂ, ਕੱਲੀਆਂ ਗੀਤਾਂ 'ਚ ਨਹੀਂ ਮਾਰਿਆ। ਸਾਡੀ ਜ਼ਿੰਦਗੀ ਸ਼ੁਰੂਆਤੀ ਦੌਰ 'ਚ ਐਸੇ ਤਰ੍ਹਾਂ ਦੀ, ਅਸੀਂ ਉਸ ਸੰਘਰਸ਼ ਦਾ ਦੌਰ ਵੀ ਦੇਖਿਆ, ਮਾਰ ਵੀ ਖਾਧੀ। ਪਰ ਜਦੋਂ ਮੈਂ ਗਾਉ- ਗੀਤ ਗਾਉਂਦਾ, ਮੇਰੀ ਕੋਸ਼ਿਸ਼ ਹੁੰਦੀ ਮੈਂ ਸਮੂਹ ਦੀ ਗੱਲ ਕਰਾਂ, ਮੇਰੇ ਕਬੀਲੇ ਦੀ ਚੜ੍ਹਤ ਹੋਵੇ।
ਹਮ, ਜੀ ਮੈਮ, ਤੁਹਾਡਾ ਕਿਸ ਤਰ੍ਹਾਂ ਦਾ ਹੈ?
ਇੱਕ ਹੋਰ ਚੀਜ਼ ਵੀ ਐਡ ਕਰਾਂਗੀ ਕਿ ਜਿਹੜੇ ਲੋਕੀ ਸੱਚ ਕਹਿੰਦੇ ਨੇ ਨਾ, ਉਹ ਆਫਨ ਮਿਸਅੰਡਰਸਟੂਡ ਹੁੰਦੇ ਨੇ, ਠੀਕ ਹੈ? ਅਹ ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਤੁਸੀਂ ਸਾਰਿਆਂ ਨੇ ਇੱਕ ਪਰਸੈਪਸ਼ਨ ਬਣਾਈ ਹੋਈ ਹੈ, ਬਟ ਜਦੋਂ ਦਾ ਮੈਂ ਸਰ ਨੂੰ ਜਾਣਦੀ ਹਾਂ ਤੇ ਕੰਮ ਵੀ ਕੀਤਾ ਹੈ, ਕਦੀ ਵੀ ਇਸ ਤਰ੍ਹਾਂ ਫੀਲ ਨਹੀਂ ਹੋਇਆ। ਅਹ ਇੱਕ ਡੈਬਿਊਟੈਂਟ ਹੋ ਕੇ ਇਸ ਇੰਡਸਟਰੀ 'ਚ ਪਹਿਲੀ ਫਿਲਮ 'ਚ ਇੰਨਾ ਜ਼ਿਆਦਾ ਅਮ, ਪਿਆਰ ਤੇ ਸਤਿਕਾਰ ਮਿਲਿਆ ਹੈ, ਅਹ ਤੇ ਬਸ ਬਾਕੀ ਮਤਲਬ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ।